ਜਿਹੜਾ ਰਾਹਗੀਰਾਂ ਦੇ ਲਈ ਕੱਚਾ ਰਸਤਾ ਆਰਜੀ ਜਿਹੜਾ ਰਸਤਾ ਸੀ ਉਹ ਬਣਾਇਆ ਗਿਆ ਸੀ, ਉਹ ਖੁਰ ਕੇ ਉਹ ਤਬਾਹ ਹੋ ਚੁੱਕਿਆ, ਜਿਸ ਦੇ ਕਰਕੇ ਲੋਕਾਂ ਦਾ ਜਿਹੜਾ ਸੰਪਰਕ ਸੀ ਉਹ ਇੱਥੋਂ ਟੁੱਟ ਚੁੱਕਿਆ। ਆਉਣ ਜਾਣ ਦੇ ਲਈ ਲੋਕਾਂ ਲਈ ਬੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਬੱਚੇ ਲੈ ਚੱਲੇ,
ਹਾਂਜੀ,
ਹੁਣ ਕੋਈ ਰਸਤਾ ਨੇੜੇ ਤੇੜੇ ਨਹੀਂ,
ਕਿੰਨੀ ਮੁਸ਼ਕਲ ਆ ਰਹੀ ਹੈ ਬੱਚਿਆਂ ਨੂੰ ਛੱਡਣ ਵਾਸਤੇ, ਕਿੰਨਾ ਟਾਈਮ ਲੱਗ?
ਬੜਾ ਜ਼ਿਆਦਾ ਜੀ।
ਬਹੁਤ ਦੋ ਦੋ ਢਾਈ ਢਾਈ ਘੰਟੇ ਲੱਗ ਜਾਂਦੇ ਨੇ ਬੱਚੇ ਨੂੰ ਲੈਣ ਜਾਣ ਤੇ, ਦੋ ਢਾਈ ਘੰਟੇ ਆਉਣ ਤੋਂ।
ਮੋਦੀ ਨੇ ਅਡਾਨੀ ਅੰਬਾਨੀ ਦਾ ਤੇ ਇੰਨਾ ਕਰਜ਼ਾ ਮਾਫ ਕਰਤਾ, ਅਰਬਾਂ ਰੁਪਈਏ ਅਰਬਾਂ ਰੁਪਈਏ ਕਰਜ਼ਾ ਮਾਫ ਕੀਤਾ। ਇਹਨਾਂ ਜੱਟਾਂ ਨੇ ਸਿਰਫ ਇੱਕ ਥੋੜਾ ਥੋੜਾ ਕਰਜ਼ਾ ਕਿਹਾ, ਸਾਡਾ ਵੀ ਮਾਫ ਕਰ ਦੇ ਵੀ ਇੰਨੇ ਕੁ ਪੈਸੇ ਨਾਲ ਤੈਨੂੰ ਕੀ ਫਰਕ ਪੈਂਦਾ, ਜਿੱਥੇ ਤੂੰ ਇੰਨਾ ਵੱਡਾ ਕਰਤਾ ਕਰਜ਼ਾ ਮਾਫ।
ਜੇਕਰ ਕਿਸਾਨ ਲਿਖਤੀ ਰੂਪ ਚ ਦਿੰਦੇ ਨੇ ਲਿਖ ਕੇ, ਤਾਂ ਫਿਰ ਸਰਕਾਰ ਰਸਤਾ ਖੋਲੂਗੀ।
ਤਾਂ ਖੋਲੇਗੀ ਸਰਕਾਰ ਰਸਤਾ ਜੀ। ਪਾਣੀ ਆਦਾ ਫੇਰ ਆ ਕੇ ਚੁੱਕਾ ਹੈ, ਪਾਣੀ ਫਿਰ ਵੱਧ ਰਿਹਾ ਜੀ, ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ ਜੀ।
ਫਿਰ ਪਾਣੀ ਫਿਰ ਵਗ ਰਿਹਾ।
ਧੱਕੇ ਖਾਂਦੀ ਪਬਲਿਕ, ਹੋਰ ਕੀ ਕਰਨਾ, ਪਬਲਿਕ ਧੱਕੇ ਖਾਂਦੀ ਫਿਰ ਰਹੀ, ਇਹਨਾਂ ਨੂੰ ਕਿਸੇ ਨੂੰ ਫਰਕ ਨਹੀਂ ਪੈ ਰਿਹਾ।
ਸਾਡਾ ਪੀੜਤ ਇਲਾਕਾ ਹੈ, ਕਿਤੇ ਨਾ ਕਿਤੇ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਟ੍ਰੇਲਰ ਹੈ, ਹਾਲੇ ਫਿਲਮ ਤਾਂ ਬਾਕੀ ਹੈ ਜੇਕਰ ਕਹਿ ਲਈਏ ਆਪਾਂ।
ਇੱਥੇ ਤਾਂ ਪਾਣੀ ਬਹੁਤ ਆਉਂਦਾ ਜੀ, ਪਿੰਡਾਂ 'ਚ ਵੜ ਜਾਂਦਾ ਪਾਣੀ, ਫਿਰ ਇੱਥੇ ਕਿੱਥੇ ਨਿਕਲ ਜਾਏਗਾ, ਕੁਛ ਵੀ ਨਹੀਂ ਆਈ। ਪੈਦਲ ਜਾਣੇ ਵਾਸਤੇ, ਮੋਟਰਸਾਈਕਲ ਵਾਸਤੇ ਤਾਂ ਸਭ ਤੋਂ ਬੰਬ ਲੈ ਤੇ ਲੈ ਕੇ ਜਾ ਰਿਹਾ ਮੋਟਰਸਾਈਕਲ ਵਾਲਾ। ਮੋਟਰਸਾਈਕਲ ਵਾਲਾ ਬੰਬ ਥੋੜੀ ਲੈ ਕੇ ਜਾ ਰਿਹਾ ਵੀ ਜਿਹੜਾ ਜਾ ਕੇ ਉੱਥੇ ਛੱਡ ਦੇਗਾ, ਦਿੱਲੀ ਮਾਰ ਦੇਣਗੇ ਸਾਰਿਆਂ ਨੂੰ।
ਇਸ ਵਕਤ ਅਸੀਂ ਘੱਗਰ ਦਰਿਆ ਦੇ ਵਿੱਚ ਖੜੇ ਹਾਂ, ਜਿੱਥੇ ਰਾਤ ਘੱਗਰ ਦੇ ਵਿੱਚ ਪਾਣੀ ਦਾ ਵਹਾਅ ਤੇਜ਼ ਆਉਣ ਕਰਕੇ ਜਿਹੜਾ ਰਾਹਗੀਰਾਂ ਦੇ ਲਈ ਕੱਚਾ ਰਸਤਾ ਆਰਜੀ ਜਿਹੜਾ ਰਸਤਾ ਸੀ ਉਹ ਬਣਾਇਆ ਗਿਆ ਸੀ, ਉਹ ਖੁਰ ਕੇ ਉਹ ਤਬਾਹ ਹੋ ਚੁੱਕਿਆ, ਜਿਸ ਦੇ ਕਰਕੇ ਲੋਕਾਂ ਦਾ ਜਿਹੜਾ ਸੰਪਰਕ ਸੀ ਉਹ ਇੱਥੋਂ ਟੁੱਟ ਚੁੱਕਿਆ। ਆਉਣ ਜਾਣ ਦੇ ਲਈ ਲੋਕਾਂ ਲਈ ਬੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਫਿਰ ਵੀ ਕੁਝ ਰਾਹਗੀਰ ਇੱਥੋਂ ਦੀ ਲਗਾਤਾਰ ਲੰਘ ਰਹੇ ਨੇ, ਕਿਉਂਕਿ ਇਹ ਸ਼ੋਰਟ ਰਸਤਾ ਹੋਣ ਦੇ ਕਰਕੇ ਦੂਜੇ ਪਾਸੇ ਕੋਈ ਨਜ਼ਦੀਕ ਰਸਤਾ ਨਾ ਹੋਣ ਕਰਕੇ ਇੱਥੋਂ ਲੰਬਾ ਜਿਹੜਾ ਪੈਂਤੜਾ ਤੈਅ ਕਰਨਾ ਪੈਂਦਾ, ਜਿਸ ਦੇ ਕਰਕੇ ਇੱਥੋਂ ਦੀ ਬੜੀ ਮੁਸ਼ਕਲਾਂ ਦੇ ਨਾਲ ਲੋਕ ਇੱਥੋਂ ਦੀ ਲੰਘ ਰਹੇ ਨੇ। ਇਹਨਾਂ ਨਾਲ ਵੀ ਬਾਈ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਰਕਾਰ ਬਾਈ ਕਿਹੜੀ ਪਿੰਡ ਦੇ ਨੇ ਤੇ ਕਿੱਥੇ ਇਹਨਾਂ ਨੇ ਜਾਣਾ ਹੈ, ਕਿਉਂਕਿ ਜਿਸ ਤਰ੍ਹਾਂ ਮੈਂ ਕਹਾਂਗਾ ਸਿੱਧੀਆਂ ਤਸਵੀਰਾਂ ਦਿਖਾ ਦੇਣ ਜਿਵੇਂ ਜੀ ਬਾਈ ਜੀ ਦੇਖ ਕੇ ਹੁਣ ਪਾਣੀ ਦਾ ਵਹਾਅ ਆਉਣ ਦੇ ਕਰਕੇ ਜੋ ਤਸਵੀਰਾਂ ਇਹ ਹਾਲਾਤ ਬਣੇ ਨੇ, ਇਸ ਨੂੰ ਲੈ ਕੇ ਵੀ ਬਾਈ ਹੋਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਘੱਗਰ ਦਰਿਆ ਦੇ ਵਿੱਚ ਇਸ ਵਕਤ ਮੌਜੂਦ ਹਾਂ। ਬਾਈ ਜੀ, ਕਿਹੜਾ ਪਿੰਡ ਹੈ ਜੀ ਆਪਣਾ? ਜੀ
ਵੀਰੇ ਇੱਥੇ ਬੜਾ ਬੁਰਾ ਹਾਲ ਹੋ ਰਿਹਾ, ਬੱਚਾ ਪੜ੍ਹਾਈ ਦਾ ਬੜਾ ਔਖਾ ਹੋ ਰਿਹਾ, ਕ- ਬੱਚਿਆਂ ਜਾਣਾ ਸਕੂਲ,
ਥੋੜਾ ਵੀਰੇ ਥੋੜਾ ਇੱਧਰ ਹੋ, ਸਾਈਡ ਹੋ, ਢਾਂਗ ਕਦੇ ਨਾ ਗਿਰ ਨਾ ਜਾਵੇ ਕਿਸੇ ਸਾਈਡ ਤੇ ਜੀ।
ਬਹੁਤ ਪਰੇਸ਼ਾਨ ਹੋ ਰਹੇ ਆ ਮਹਾਰਾਜ।
ਬੜੇ ਪਰੇਸ਼ਾਨ ਹੋ ਰਹੇ, ਬੱਚਿਆਂ ਦੀ ਬੜੀ ਦਿੱਕਤ ਆ ਰਹੀ ਪੜ੍ਹਾਉਣ ਤੋਂ ਜੀ, ਬਹੁਤ ਦਿੱਕਤ ਆ ਰਹੀ। ਇੰਨਾ ਰਸਤਾ ਗੰਦਾ ਕਦੀ ਨਹੀਂ ਦੇਖਿਆ ਜੀ ਜਿੰਨਾ ਪਹਿਲਾਂ ਉਹ ਬੁਰਾ ਹਾਲ ਹੋ ਗਿਆ।
ਹੂੰ ਤੇ ਜਿਹੜਾ ਹੁਣ ਇਹ ਪਾਣੀ ਰਾਤ ਆਇਆ ਸੀ ਪਾਣੀ?
ਤੇ ਇਹ ਰਾਤ ਆਇਆ ਪਾਣੀ ਜੀ।
ਹਾਂ।
ਬੱਚੇ ਸਵੇਰੇ ਸਕੂਲ ਜਾਣਾ, ਬੱਚਿਆਂ ਦੀ ਪੜ੍ਹਾਈ ਨਹੀਂ ਹੋ ਰਹੀ।
ਹਲੇ ਪਹਿਲਾਂ ਤਾਂ ਮਾੜਾ ਮੋਟਾ
ਹੁਣ ਬ- ਹੁਣ ਬੱਚਿਆਂ ਲੈ
ਹਾਂ, ਬੱਚਿਆਂ ਵਾਸਤੇ ਜੀ, ਬੱਚਿਆਂ ਨੂੰ ਲੈਣ ਚੱਲੇ ਫਿਰ।
ਨਿਕਲ ਜਾਂਦੇ ਸੀ ਜੀ,
ਹੁਣ ਬੱਚਿਆਂ ਲੈਣ ਚੱਲੇ ਹੋ।
ਹਾਂਜੀ,
ਹੁਣ ਕੋਈ ਰਸਤਾ ਨੇੜੇ ਤੇੜੇ ਹੈ ਹੀ ਨਹੀਂ।
ਕਿ- ਕਿੰਨੀ ਮੁਸ਼ਕਲ ਆ ਰਹੀ ਹੈ ਬੱਚਿਆਂ ਨੂੰ ਛੱਡਣ ਵਾਸਤੇ, ਕਿੰਨਾ ਟਾਈਮ ਲੱਗਦਾ ਹੈ?
ਬਹੁਤ ਬਹੁਤ ਦੋ ਦੋ ਢਾਈ ਢਾਈ ਘੰਟੇ ਲੱਗ ਜਾਂਦੇ ਨੇ ਬੱਚੇ ਨੂੰ ਲੈਣ ਜਾਣ ਤੇ, ਦੋ ਢਾਈ ਘੰਟੇ ਆਉਣ ਤੋਂ।
ਬੜਾ ਜ਼ਿਆਦਾ ਜੀ
ਨਹੀਂ, ਜੇ ਤੁਸੀਂ ਬੱਚਿਆਂ ਨੂੰ ਲੈ ਕੇ ਆਓਗੇ ਤਾਂ ਇਹ ਵੀ ਰਿਸਕੀ ਹੈ ਨਾ ਜੇ ਤਾਂ ਹੁਣ,
ਰਿਸਕ ਤਾਂ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ, ਬੜਾ ਦਿੱਕਤ ਹੈ ਜੀ।
ਰਿਸਕ ਹੈ ਜੀ, ਡਿੱਗ ਗਿਆ ਬੱਚਾ ਵਿੱਚ ਘੱਗਰ 'ਚ ਜਾ ਸਕਦਾ, ਬੰਦਾ ਖਤਰਾ ਹੈ ਜੀ ਇੱਥੇ
ਪਹਿਲਾਂ
ਕਿਉਂਕਿ ਕ- ਕਦੇ ਵੀ
ਪਿੰਡ
ਸਾਡੇ ਰਾਜਗੜ੍ਹ
ਬਸ ਸਕਦਾ, ਕੁਝ ਵੀ ਹੋ ਸਕਦਾ। ਪਿਛਲੇ ਦਿਨ ਆਪਾਂ ਦੇਖੀਆਂ ਤਾਂ ਤਸਵੀਰਾਂ ਬਹੁਤ ਨੇ।
ਪਹਿਲਾਂ ਰਾਜਗੜ੍ਹ ਦੀ ਜਨਾਨੀ ਪਹਿਲਾਂ ਪੂਰੀ ਹੋਈ ਇੱਕ ਤੇ ਪਹਿਲੀ ਰਾਤ ਹੋ ਗਈ ਫੇਰ।
ਹਾਂ
ਹੋਰ ਬੰਦੇ ਵੀ ਮਰ ਰਹੇ ਨੇ ਜੀ।
ਬਹੁਤ ਬੰਦੇ ਬੰਦੇ ਰੋਜ਼ ਮਰ ਰਹੇ ਨੇ।
ਜੀ।
ਇਸ ਬੜਾ ਬੁਰਾ ਹਾਲ ਹੋ ਰਿਹਾ ਇਹ ਰਸਤੇ ਕਰਕੇ। ਪਹਿਲਾਂ ਸ਼ਾਰਟਕਟ ਰਸਤਾ ਹੀ ਕੋਈ ਦਿੱਕਤ ਨਹੀਂ ਸੀ।
ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ?
ਇਹ ਸੱਸ ਨੂੰ ਮਿਲਨੇ ਆ ਸਰਕਾਰ ਨੂੰ,
ਇਹ ਜਿਹੜੇ ਬਸ ਸਰਕਾਰ ਹੈ ਜੀ, ਸਰਕਾਰ ਸਰਕਾਰ ਦੀ
ਹੂੰ ਜੀ।
ਸਰਕਾਰ ਨੂੰ ਤਾਂ ਸਾਰਿਆਂ ਨੂੰ ਮੰਨ ਰਹੇ ਹਾਂਜੀ
ਬਿਲਕੁਲ ਸਰਕਾਰ ਹੈ ਜੀ।
ਜੇਕਰ ਹੋ ਸਕੇ ਤਾਂ ਕਿਸਾਨ ਤੇ ਸਰਕਾਰ ਜੇਕਰ ਬਹਿ ਕੇ ਇਸ ਮਸਲੇ ਦੇ ਉੱਤੇ ਇੱਕ ਮੀਟਿੰਗ
ਹਾਂ, ਕਿਸਾਨ ਬਿਲਕੁਲ ਬਿਲਕੁਲ,
ਹਾਂਜੀ,
ਕਰਨ ਤਾਂ ਹੋਊਗਾ। ਜੇ ਆਪਾਂ ਇਕੱਲੇ ਕਿਸਾਨਾਂ ਨੂੰ ਕਹਿੰਦੇ ਤੁਸੀਂ ਸਾਈਡ 'ਚ ਹਟ ਜਾਓ ਤਾਂ ਫਿਰ ਕਿਸਾਨ ਜੇ
ਹਾਂ ਜੀ ਹਾਂ।
ਉਹ ਵੀ ਕਹਿ ਰਹੇ ਲਿਖ ਕੇ ਦਿਓ ਵੀ ਤਾਂ ਹਟਾਂਗੇ, ਸਾਨੂੰ ਐਮਐਸਸੀ ਚਾਹੀਦੀ ਹੈ ਫਸਲਾਂ ਤੇ, ਤਾਂ ਹਟਾਂਗੇ।
ਹੂੰ ਹੂੰ
ਉਹ ਮੋਦੀ ਨੇ ਅਡਾਨੀ ਅੰਬਾਨੀ ਦਾ ਤੇ ਇੰਨਾ ਕਰਜ਼ਾ ਮਾਫ ਕਰਤਾ, ਅਰਬਾਂ ਰੁਪਈਏ ਅਰਬਾਂ ਰੁਪਈਏ ਕਰਜ਼ਾ ਮਾਫ ਕੀਤਾ ਹੈ। ਇਹਨਾਂ ਜੱਟਾਂ ਨੇ ਸਿਰਫ ਇੱਕ ਥੋੜਾ ਥੋੜਾ ਕਰਜ਼ਾ ਕਿਹਾ, ਸਾਡਾ ਵੀ ਮਾਫ ਕਰ ਦੇ ਵੀ ਇੰਨੇ ਕੁ ਪੈਸੇ ਨਾਲ ਤੈਨੂੰ ਕੀ ਫਰਕ ਪੈਂਦਾ, ਜਿੱਥੇ ਤੂੰ ਇੰਨਾ ਵੱਡਾ ਕਰਤਾ ਕਰਜ਼ਾ ਮਾਫ।
ਪਰ ਭਾਈ ਜੀ, ਲੱਗਦਾ ਨਹੀਂ ਕਿਤੇ ਨਾ ਕਿਤੇ ਜੇਕਰ ਸਰਕਾਰ ਤੇ ਕਿਸਾਨ ਇੱਕ ਟੇਬਲ ਤੇ ਬਹਿਣ, ਇਹ ਥੋੜਾ ਰਸਤਾ ਖੋਲਣ ਵਾਸਤੇ ਫਿਰ ਹੱਲ ਹੋ ਸਕਦਾ ਮਸਲਾ?
ਬਹੁਤ ਔਖਾ ਹੈ ਜੀ।
ਫੇਰ ਹੱਲ ਹੋ ਸਕਦਾ ਜੀ।
ਜੀ।
ਥੋੜਾ ਰਸਤਾ ਦੇਣ, ਜੂ ਕਲਰ ਨੂੰ ਦੇ ਦੇਣ, ਕਾਰਾਂ ਨੂੰ ਦੇ ਦੇਣ, ਗੱਡੀ ਆਪਣਾ ਮੋਟਰਸਾਈਕਲ ਦੇ ਦੇਣ, ਛੋਟੇ ਮੋਟਰ ਮੋਟਰਸਾਈਕਲ ਨੂੰ ਦੇ ਦੇਣ ਤਾਂ ਵੀ ਬੱਚੇ ਜਾਣ ਸਕੂਲ ਤੇ ਜਾਣ।
ਬਸ ਛੋਟਾ ਮੋਟਰਸਾਈਕਲ ਦਾ ਤੇ ਮੇਨ ਦੇਣ ਜੀ, ਮੋਟਰਸਾਈਕਲ ਨੂੰ ਤਾਂ ਦੇਣ ਮੇਨ।
ਜਿਵੇਂ ਪਿਛਲੇ ਦਿਨਾਂ ਦੇ ਵਿੱਚ ਰਾਜਗੜ੍ਹ ਦੇ ਜਾਂ ਫਿਰ ਹੋਰ ਜਿਹੜੇ ਸਥਾਨਕ ਲੋਕ ਸਨ ਉਹ ਕਿਸਾਨਾਂ ਦੇ ਕੋਲ ਆਏ ਸਨ, ਉਹਨਾਂ ਦੇ ਵੱਲੋਂ ਕੀ ਸਰਕਾਰ ਦੇ ਨਾਲ ਕੋਈ ਗੱਲਬਾਤ ਕੀਤੀ ਗਈ ਸੀ ਪਹਿਲਾਂ ਇਸ ਨੂੰ ਖੁਲਾਉਣ ਵਾਸਤੇ ਕਿ ਨਹੀਂ?
ਉਹਨਾਂ ਨੂੰ ਕੀਤੀ ਗਈ ਹੈ, ਕਹਿੰਦੇ ਪਹਿਲਾਂ ਲਿਖ ਕੇ ਦਿਓ, ਲਿਖਤੀ ਦਿਓ ਰੂਪ ਚ।
ਪਹਿਲਾਂ ਵੀ ਇਹਨਾਂ ਨੇ ਗੱਲਬਾਤ ਕਰੀ ਹੋਣੀ,
ਸਰਕਾਰ ਕਹਿ ਰਹੀ ਹੈ,
ਸਰਕਾਰ ਸਰਕਾਰ ਕਹਿ ਰਹੀ ਹੈ
ਮੈਂ ਕੱਢ ਜਾਵਾਂਗਾ।
ਹਾਂ, ਲਿਖਤੀ ਰੂਪ 'ਚ ਕੀ ਮੰਗਦੇ ਆ ਉਹ?
ਲਿਖਤੀ ਰੂਪ ਚ, ਲਿਖਤੀ ਰੂਪ ਚ ਜੋ ਵੀ ਅੱਗੇ ਵਧਣ ਦੇ ਨਹੀਂ।
ਅੱਛਾ, ਅੱਗੇ ਨਹੀਂ ਵਧਣਗੇ।
ਹਾਂਜੀ,
ਅੱਛਾ, ਫਿਰ ਜੇਕਰ ਕਿਸਾਨ ਲਿਖਤੀ ਰੂਪ 'ਚ ਦਿੰਦੇ ਨੇ ਲਿਖ ਕੇ ਤਾਂ ਫਿਰ ਸਰਕਾਰ ਰਸਤਾ ਖੋਲੂਗੀ।
ਤਾਂ ਖੋਲੇਗੀ ਸਰਕਾਰ ਰਸਤਾ ਜੀ।
ਹੂੰ
ਇਸ ਕਰਕੇ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਬੱਚਿਆਂ ਨੂੰ, ਜ਼ਿਆਦਾ ਹੋ ਰਹੀ ਪੜ੍ਹਾਈ ਤੋਂ ਜੀ।
ਨਹੀਂ, ਬਿਲਕੁਲ ਬੱਚਿਆਂ ਦਾ ਕਰਕੇ ਤਾਂ ਔਖਾ। ਹੁਣ ਜੇਕਰ ਤੁਸੀਂ ਹੁਣ ਲੈ ਕੇ ਆਓਗੇ ਤਾਂ ਕਿੰਨਾ ਪਿੱਛੇ ਵੀ ਰਸਤਾ ਬੜਾ ਬੁਰਾ ਹਾਲ ਉੱਥੇ।
ਬੱਚਿਆਂ ਕਰਕੇ ਬਹੁਤ ਦਿੱਕਤ ਆ ਰਹੀ ਹੈ। ਰਾਤ ਵੀ ਕੱਲ ਵੀ ਲੰਘ ਕੇ ਆਏ, ਕੱਲ ਸ਼ਾਮੀ ਆਏ, ਰਾਤ ਨੂੰ ਪ- ਪਾਣੀ ਪਾਣੀ ਹੋਇਆ ਸੀ ਬੜਾ, ਉਧਰੋਂ ਘੁੰਮ ਗਏ ਆਪਣਾ ਚੰਡੀਗੜ੍ਹ ਵੱਲੋਂ।
ਹੂੰ
ਬਹੁਤ ਦਿੱਕਤ ਆ ਰਹੀ ਹੈ, ਬਹੁਤ ਜ਼ਿਆਦਾ ਪਰੇਸ਼ਾਨੀ ਹੈ।
ਕਿਉਂਕਿ ਪਿਛਲਾ ਮਹੀਨਾ ਤਾਂ ਹੂੰ ਪਾਣੀ ਫੇਰ ਵੱਧ ਰਿਹਾ।
ਹੁਣ ਪਾਣੀ ਜ਼ਿਆਦਾ ਫੇਰ ਆ ਕੇ ਚੁੱਕਾ ਹੈ, ਪਾਣੀ ਫੇਰ ਵੱਧ ਰਿਹਾ ਜੀ, ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ ਜੀ।
ਹੂੰ
ਇਹ ਰਸਤਾ ਜਲਦ ਤੋਂ ਜਲਦ ਖੁਲਾਇਆ ਜਾਏ, ਪ੍ਰਸ਼ਾਸਨ ਤੇ ਇਹੀ ਇੱਕ ਬੇਨਤੀ ਹੈ ਜੀ।
ਹੂੰ ਜੀ ਜੀ ਬਿਲਕੁਲ, ਬਹੁਤ ਧੰਨਵਾਦ।
ਹਾਂਜੀ।
ਸੋ ਇਹ ਸਨ ਜਿਹੜੇ ਨਜ਼ਦੀਕ ਪਿੰਡਾਂ ਦੇ ਲੋਕ ਨੇ, ਉਹਨਾਂ ਦੇ ਵੱਲੋਂ ਜੋ ਕੁਝ ਮੰਗ ਕੀਤੀ ਜਾ ਰਹੀ ਹੈ, ਉਹਨਾਂ ਦੇ ਵੱਲੋਂ ਇਹ ਗੱਲ ਕਹਿ ਰਹੀ ਹੈ ਕਿ ਸਰਕਾਰ ਤੇ ਕਿਸਾਨ ਇੱਕ ਟੇਬਲ ਦੇ ਉੱਤੇ ਬਹਿ ਕੇ ਇਸ ਮਸਲੇ ਨੂੰ ਹੱਲ ਕਰਨ ਤਾਂ ਕਿ ਜਿਹੜੇ ਲੋਕਲ ਪਿੰਡਾਂ ਦੇ ਲੋਕ ਨੇ ਉਹਨਾਂ ਦੇ ਲਈ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਇੱਥੇ ਹੋਰ ਵੀ ਲੋਕ ਆ ਰਹੇ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਅੱਗੇ ਆ ਕੇ ਸਿੱਧੀਆਂ ਤਸਵੀਰਾਂ ਦਿਖਾ ਦੇਣ ਜਿੱਥੇ ਆਰਮੀ ਦੇ ਵੱਲੋਂ ਜਾਂ ਫਿਰ ਜੇ ਸਰਕਾਰ ਦੇ ਵੱਲੋਂ ਬੈਰੀਕੇਡ ਲਗਾਏ ਗਏ ਨੇ। ਅਸੀਂ ਉਸ ਸਥਾਨ ਦੇ ਉੱਤੇ ਖੜੇ ਹਾਂ, ਇੱਥੋਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਜਿੱਥੇ ਫੋਰਸ ਦੇ ਵੱਲੋਂ ਜਿਹੜੇ ਬੈਰੀਕੇਡ ਲਗਾਏ ਗਏ ਨੇ, ਉਹ ਜਿਹੜਾ ਹਾਈਵੇ ਹੈ ਔਰ ਉਹਦਾ ਪੁਲ ਹੈ, ਜਿਹੜੇ ਸਾਹਮਣੇ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਪੁਲ ਹਾਈਵੇ ਵਾਲਾ ਪੁਲ ਹੈ ਜਿਸ ਨੂੰ ਲੈ ਕੇ ਜੀ।
ਜਿਹੜਾ ਉਸ ਤੁਸੀਂ ਤਸਵੀਰਾਂ ਦੇ ਵਿੱਚ ਪੁਲ ਵੇਖ ਰਹੇ ਹੋ ਨਾ, ਉਹਦੇ ਉੱਤੇ ਤੰਬੂ ਲੱਗੇ ਹੋਏ ਨੇ। ਉਹ ਜਿਹੜੇ ਤੇ ਆਰਮੀ ਬੈਠੀ ਹੈ ਜਾਂ ਜਿਹੜੇ ਪੁਲਿਸ ਵਾਲੇ ਬੈਠੇ ਨੇ, ਉਹ ਜਿਹੜੇ ਉੱਥੇ ਬੈਰੀਕੇਡ ਲੱਗੇ ਹੋਏ ਨੇ, ਉਹਨਾਂ ਦੇ ਉਹ ਪੁਲ ਨੇ, ਜਿਹੜੇ ਤੰਬੂ ਨੇ ਉਸ ਪੁਲ ਦੇ ਉੱਤੇ ਉਹ ਬੈਠੇ ਨੇ। ਇੱਥੇ ਬਾਈ ਹੋਰ ਵੀ ਆ ਰਹੇ ਨੇ ਜਿਹੜੇ ਤਕਰੀਬਨ ਜਿਹੜਾ ਇਹ ਰਾਹ ਹੈ, ਰਾਹ ਦੇ ਕਰਕੇ ਇੱਥੇ ਜੋ ਕੁਝ ਹਾਲਾਤ ਬਣਦੇ ਜਾ ਰਹੇ ਨੇ ਬੜੇ ਘਾਤਕ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਪਾਣੀ ਵੱਧਦਾ ਹੈ, ਕਿਉਂਕਿ ਰਾਤ ਇੱਥੇ ਪਾਣੀ ਸੀ, ਉਸ ਤੋਂ ਹੁਣ ਜੇਕਰ ਦੇਖਿਆ ਜਾਵੇ ਤਾਂ ਤਕਰੀਬਨ ਤਿੰਨ ਫੁੱਟ ਪਾਣੀ ਘਟਿਆ ਹੋਇਆ ਹੈ, ਕਿਉਂਕਿ ਪਹਿਲਾਂ ਪਾਣੀ ਜ਼ਿਆਦਾ ਸੀ, ਉਹਦੇ ਕਰਕੇ ਹੁਣ ਨਿਸ਼ਾਨੀਆਂ ਸਿੱਧੀਆਂ ਲੱਗੀਆਂ ਹੋਈਆਂ ਨੇ, ਕਿਉਂਕਿ ਤਿੰਨ ਫੁੱਟ ਦੇ ਜੀ। ਇੱਥੇ ਕੁਝ ਹੋਰ ਵੀ ਲੋਕ ਇੱਥੇ ਆ ਰਹੇ ਨੇ ਬਾਈ ਹੋਰੀ ਤੇ ਜੀ। ਬਾਈ ਜੀ, ਕਿੱਥੇ ਆਏ ਪਿੱਛੋਂ?
ਅੰਬਾਲੇ ਤੇ ਹੈ ਜੀ।
ਪਿੱਛੇ ਰਾਹ ਕਿੱਦਾਂ ਵਾ?
ਇਸ ਤਰ੍ਹਾਂ ਬੁਰਾ ਹਾਲ ਹੈ ਜੀ ਰਾਸਤੇ ਦਾ, ਬਹੁਤ ਜ਼ਿਆਦਾ।
ਹੂੰ
ਇੱਧਰ ਰਾਸਤੇ ਨਹੀਂ ਹੈ ਕਿੱਧਰ ਹੀ ਦੇਖੋ।
ਕਿ ਪਿੰਡ ਕਿਹੜਾ ਆਪਣਾ?
ਆਪਣਾ ਅੰਬਾਲੇ ਕੇ ਨੇੜੇ ਦੇਵੀ ਨਗਰ ਪਿੰਡ ਹੈ ਜੀ।
ਇੱਧਰ ਫਿਰ ਇੱਧਰ ਕਿਹੜੇ ਪਾਸੇ ਕੰਮ ਕਰ ਕੀ?
ਇੱਧਰ ਸ਼ੰਭੂ ਦਾ ਜੀ।
ਅੱਛਾ, ਸ਼ੰਭੂ।
ਹਾਂਜੀ, ਬਲਿੰਕਿਟ ਕੰਪਨੀ में ਕਰ ਰਹੇ ਜੀ।
ਜੀ ਜੀ ਜੀ। ਤੇ ਹੁਣ ਖਤਰਾ ਨਹੀਂ ਹੈ ਵੀ ਰਾਤ ਨੂੰ ਆਓਗੇ ਹੁਣ?
ਰਾਤ ਨੂੰ ਜੀ ਉੱਧਰ ਹੀ रहेंगे जी, किसी रिश्तेदार के पास।
ਕਿਉਂਕਿ ਜੇਕਰ ਰਾਤ ਨੂੰ ਆਉਂਦੇ ਤਾਂ ਇੱਥੇ ਪਾਣੀ ਦੀ ਵੀ ਪਾਣੀ ਵੱਧ ਸਕਦਾ, ਕਿਉਂਕਿ ਰਾਤ ਜੇ ਆਪਾਂ ਨਿਸ਼ਾਨੀਆਂ ਸਿੱਧੀਆਂ ਦੇਖ ਰਹੇ ਹਾਂ ਤਾਂ ਰਾਤ ਤਿੰਨ ਫੁੱਟ ਪਾਣੀ ਵਧਿਆ ਹੋਇਆ, ਉੱਤੋਂ ਘਟਿਆ ਹੋਇਆ ਪਾਣੀ ਹੈ ਹੁਣ ਕਿਤੇ ਨਾ ਕਿਤੇ।
ਹੋਇਆ ਜੀ।
ਜੀ ਜੀ ਬਿਲਕੁਲ।
ਇੱਥੇ ਤਾਂ ਬਹੁਤ ਬੁਰਾ ਹਾਲ ਹੈ ਜੀ।
ਤੇ ਇੱਥੇ ਹੋਰ ਵੀ ਬਾਈ ਜੀ ਹੋਰ ਸਰਦਾਰ ਸਾਹਿਬ ਆਏ ਨੇ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਹੈ ਜੀ?
ਆਪਣਾ ਅੰਬਾਲਾ ਹੈ ਜੀ ਸਿਟੀ।
ਜੀ ਜੀ। ਤੇ ਕੀ ਕਹਿਣਾ ਚਾਹੋਗੇ ਜੋ ਹਾਲਾਤ ਬਣੇ ਹੋਏ ਨੇ?
ਹਾਲਾਤ ਕੀ ਆ, ਰਸਤੇ ਬੰਦ ਪਏ ਨੇ, ਧੱਕੇ ਖਾਂਦੀ ਪਬਲਿਕ, ਹੋਰ ਕੀ ਕਰਨਾ, ਪਬਲਿਕ ਧੱਕੇ ਖਾਂਦੀ ਫਿਰ ਰਹੀ, ਇਹਨਾਂ ਨੂੰ ਕਿਸੇ ਨੂੰ ਬਹੁਤ ਫਰਕ ਨਹੀਂ ਪੈ ਰਿਹਾ, ਪਬਲਿਕ ਨੂੰ ਹੀ ਫਰਕ ਪੈ ਰਿਹਾ।
ਹਾਂ ਹੂੰ ਤਾਂ ਸਰਕਾਰ ਨੂੰ ਕੋਈ ਅਸਰ ਨਹੀਂ ਹੋ ਰਿਹਾ ਬੰਦ ਕਰੇ ਤਾਂ?
ਕੋਈ ਗਵਰਨਮੈਂਟ ਨੂੰ ਤਾਂ ਪਤਾ ਹੀ ਨਹੀਂ ਹੈ ਵੀ ਇੱਧਰ ਵੀ ਕੋਈ ਹੈ ਰਹਿੰਦਾ, ਕੋਈ ਇੱਧਰ ਨਿਕਲਣੇ ਵਾਲਾ ਵੀ ਹੈ ਕੋਈ। ਹਾਲਾਤ ਮਾੜੇ ਨੇ, ਆਹ ਦੇਖ ਲਓ ਰਸਤੇ ਆ, ਰਸਤਿਆਂ ਦਾ ਹਾਲ ਦੇਖ।
ਤੁਹਾਨੂੰ ਲੱਗਦਾ ਨਹੀਂ ਜੇਕਰ ਆਪਾਂ ਇੱਥੋਂ ਦੀ ਲੰਘਦੇ ਹਾਂ ਤਾਂ ਨੁਕਸਾਨ ਵੀ ਹੋ ਸਕਦਾ ਹੈ, ਕਿਉਂਕਿ ਪਾਣੀ
ਹਾਂਜੀ, ਹੋ ਸਕਦਾ ਹੋ ਸਕਦਾ ਜੀ, ਜੇ ਪਾਣੀ ਜ਼ਿਆਦਾ ਆ ਗਿਆ ਰੁੜ ਵੀ ਸਕਦਾ ਜੀ।
ਰਾਤ ਨਾਲੋਂ ਹੁਣ ਜੇਕਰ ਦੇਖਿਆ ਜਾਵੇ ਤਿੰਨ ਫੁੱਟ ਪਾਣੀ ਉਹ ਘਟਿਆ ਹੋਇਆ ਪਾਣੀ, ਇਹਦੇ ਉੱਤੋਂ ਦੀ ਪਾਣੀ ਚੱਲਿਆ ਹੋਇਆ ਪਾਣੀ, ਇਹਦੇ ਇਹਦੇ ਉੱਤੋਂ ਵੀ ਦੋ ਦੋ ਫੁੱਟ ਡੇਢ ਫੁੱਟ ਪਾਣੀ ਚੱਲਿਆ ਹੋਇਆ ਹੁਣ ਜੇ ਜੇ ਆਪਾਂ ਤਸਵੀਰਾਂ ਤੇ ਦੇਖ ਰਹੇ
ਹਾਂਜੀ, ਨਹੀਂ ਜੀ, ਬਹੁਤ ਬੁਰਾ ਹਾਲ ਹੈ ਜੀ, ਤਾਂ ਹਾਲਾਤ ਮਾੜੇ ਨੇ।
ਹੂੰ। ਹੜ੍ਹਾਂ ਹੜ੍ਹਾਂ ਪੀੜਤ ਇਲਾਕਾ ਇਹ ਕਿਤੇ ਨਾ ਕਿਤੇ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ, ਇਹ ਤਾਂ ਟ੍ਰੇਲਰ ਹੈ, ਹਾਲੇ ਫਿਲਮ ਤਾਂ ਬਾਕੀ ਹੈ ਜੇਕਰ ਕਹਿ ਲਈਏ ਆਪਾਂ।
ਹਾਂਜੀ, ਇੱਥੇ ਤਾਂ ਸਟਾਰਟ ਹੀ ਹੋਇਆ ਇਹ ਕੰਮ।
ਹਾਂ
ਇੱਥੇ ਤਾਂ ਪਾਣੀ ਬਹੁਤ ਆਉਂਦਾ ਜੀ, ਪਿੰਡਾਂ 'ਚ ਵੜ ਜਾਂਦਾ ਜੀ ਪਾਣੀ, ਫਿਰ ਇੱਥੇ ਕਿੱਥੇ ਨਿਕਲ ਜਾਏਗਾ, ਕੁਛ ਵੀ ਨਹੀਂ ਹੈ ਜੀ।
ਹਾਂ ਬਿਲਕੁਲ ਬਿਲਕੁਲ।
ਹਾਲਾਤ ਮਾੜੇ ਨੇ। ਰੋਡ ਦੱਸੋ ਵੀ ਤੁਸੀਂ ਪੈਦਲ ਜਾਣੇ ਵਾਸਤੇ, ਮੋਟਰਸਾਈਕਲ ਵਾਸਤੇ ਤਾਂ ਰਸਤਾ ਤੋਂ ਬੰਬ ਲੈ ਤੇ ਲੈ ਕੇ ਜਾ ਰਿਹਾ ਮੋਟਰਸਾਈਕਲ ਵਾਲਾ, ਮੋਟਰਸਾਈਕਲ ਵਾਲਾ ਬੰਬ ਥੋੜੀ ਲੈ ਕੇ ਜਾ ਰਿਹਾ ਵੀ ਜਿਹੜਾ ਜਾ ਕੇ ਉੱਥੇ ਛੱਡ ਦੇਗਾ, ਦਿੱਲੀ ਮਾਰ ਦੇਣਗੇ ਸਾਰਿਆਂ ਨੂੰ।
ਹਾਂ ਹੂੰ
ਅਗਲਾ ਕੰਮਕਾਰ ਕਰਨੇ ਵਾਲੇ ਬੰਦੇ ਆ ਜਿਹੜੇ, ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ।
ਬਿਲਕੁਲ
ਕੋਈ ਹਾਲਾਤ ਥੋੜੀ ਨੇ, ਕੋਈ ਆਪਣੇ ਦੇਸ਼ ਦੇ ਵਿੱਚ ਹੀ ਤੁਸੀਂ ਇਹ ਹਾਲਾਤ ਕੀਤੇ ਪਏ ਨੇ, ਕੀ ਬਣੇਗਾ ਜੀ?
ਹੂੰ ਬਿਲਕੁਲ ਹੂੰ
ਇਹ ਬਾਹਰ ਦਾ ਦੇਸ਼ ਥੋੜੀ ਹੈ ਕੋਈ।
ਆਪਣਾ ਦੇਸ਼ ਹੀ ਹੈ, ਆਪਣੇ ਦੇਸ਼ 'ਚ ਤੁਸੀਂ ਇਹ ਹਾਲਾਤ ਕੀਤੇ ਨੇ, ਦੁਨੀਆ ਨੂੰ ਤੰਗ ਕੀਤਾ ਪਿਆ, ਕੀ ਬਣੇਗਾ ਇਹ? ਇਹ ਫਿਰ ਦੇਸ਼ ਤੋਂ ਮਤਲਬ ਹਾਲਾਤ ਹੀ ਖਰਾਬ ਹੋ ਗਏ ਫਿਰ ਤਾਂ ਫਿਰ ਤਾਂ ਇੱਥੇ ਦੀਵਾਰ ਕਰ ਦੋ, ਬੰਦ ਕਰ ਦੋ, ਪੱਕਾ ਹੀ ਸਿਸਟਮ, ਕੋਈ ਕੋਈ ਨਾ ਜਾਏ ਨਾ ਕੋਈ ਆਏ, ਗੱਲ ਖਤਮ ਕਰ ਦੋ।
ਜੇਕਰ ਸਰਕਾਰ ਲੰਬਾ ਸਮੇਂ ਇਸ ਨੂੰ ਅੜਕਾਉਂਦੀ ਹੈ, ਕਿਉਂਕਿ ਜਿਹੜੇ ਹੁਣ ਮੌਨਸੂਨ ਦੇ ਵਿੱਚ ਵੀ ਜੋ ਹਾਲਾਤ ਨੇ ਬਰਸਾਤਾਂ ਵਾਲੇ ਦਿਨ, ਹੁਣ ਵੀ ਸਰਕਾਰ ਬੰਦ ਰੱਖਦੀ ਹੈ, ਤਾਂ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਤੇ ਨੁਕਸਾਨ ਇੱਥੋਂ ਦੇ ਲੋਕਾਂ ਦਾ ਹੋਵੇਗਾ।
ਲੋਕਾਂ ਲੋਕਾਂ ਦਾ ਹੀ ਹੋਣਾ ਯਾਰ, ਸਰਕਾਰਾਂ ਥੋੜੀ ਇੱਥੇ ਆ ਕੇ ਬਹਿਣਗੀਆਂ, ਉਹ ਤਾਂ ਬੈਠੇ ਆਪਣੇ ਆਫਿਸ। ਜਿਹੜੇ ਕੰਮਕਾਰ ਵਾਲੇ ਨੂੰ ਤਾਂ ਪਰੇਸ਼ਾਨੀ ਚੱਕਣੀ ਪੈਂਦੀ, ਟਰਾਂਸਪੋਰਟ ਲਾਈਨ ਇੰਨੀ ਪਰੇਸ਼ਾਨ ਹੈ, ਛੱਡ ਗੱਲ ਦੋ ਹੀ, ਡੀਜ਼ਲ ਸਾੜ ਸਾੜ ਕੇ ਪਤਾ ਨਹੀਂ ਕਿਹੜੇ ਕਿਹੜੇ ਪਾਸੇ ਨੂੰ ਜਾ ਰਹੇ, ਧੱਕੇ ਖਾਂਦੇ ਪਏ, ਪਿੰਡਾਂ ਵਾਲੇ ਗਾਲਾਂ ਕੱਢਦੇ ਜਿੱਧਰ ਨੂੰ ਰੋਡ ਖਰਾਬ ਹੋ ਗਏ, ਜਾਣ ਨਹੀਂ ਦਿੰਦੇ, ਟਰਾਲੀਆਂ ਲਾ ਦਿੰਦੇ ਲੋਕ, ਗੱਡੀ ਵਾਲਾ ਕਿੱਧਰ ਜਾਏ, ਪਬਲਿਕ ਕਿੱਧਰ ਜਾਏ, ਪੈਦਲ ਵਾਲੀ, ਪੈਦਲ ਵਾਲਾ ਤਾਂ ਛੱਡ ਦੋ ਰਸਤਾ, ਪੈਦਲ ਵਾਲਾ ਵੀ ਨਹੀਂ ਹੈ ਕਿਤੇ ਵੀ ਚਲੋ ਪੈਦਲ ਹੀ ਬੰਦਾ ਨਿਕਲ ਜਾਏ ਕਿਸੇ ਪਾਸੇ ਨੂੰ।
ਜੀ ਜੀ ਹੂੰ ਬਿਲਕੁਲ ਬਿਲਕੁਲ ਜੀ ਹੂੰ ਬਿਲਕੁਲ ਬਿਲਕੁਲ।
ਐਸੇ ਹਾਲਾਤ ਮ- ਕੀਤੇ ਵੀ ਨੇ, ਤੁਸੀਂ ਰਸਤਾ ਛੱਡੋ, ਜੇ ਕਿਸੇ ਨੂੰ ਨਹੀਂ ਨਿਕਲਣ ਦੇਣਾ ਪੈਦਲ ਵਾਲੇ ਨੂੰ ਤਾਂ ਜਾਣ ਦਿਓ, ਮੋਟਰਸਾਈਕਲ ਵਾਲੇ ਨੂੰ। ਮੋਟਰਸਾਈਕਲ ਵਾਲੇ ਕੋਲ ਕੀ ਹੈ ਇਹੋ ਜਿਹਾ ਕਿ ਪਰਮਾਣੂ ਬੰਬ ਲੈ ਕੇ ਆ ਰਿਹਾ ਉਹ?
ਜੇ ਤੁਸੀਂ ਟਰੈਕਟਰਾਂ ਤੋਂ ਅਲਰਜੀ ਹੈ ਸਰਕਾਰ ਨੂੰ ਵੀ ਟਰੈਕਟਰ ਤੁਸੀਂ ਰਹਿਣ ਦੇ, ਤਾਂ ਜਿਹੜੇ ਮੋਟਰਸਾਈਕਲ ਵਾਲੇ ਜਾਂ ਪੈਦਲ ਨੇ ਜਾਂ ਜਿਹੜੇ ਜਿਹੜੇ ਦਿਹਾੜੀਦਾਰ ਬੰਦੇ ਨੇ, ਜਿਹੜੇ ਦਿਹਾੜੀਦਾਰ ਬੰਦੇ ਉਹਨਾਂ ਤੋਂ ਜਾਨ ਦੇ।
ਉਹਨਾਂ ਨੂੰ ਦੇਖੋ, ਰੋਜ਼ ਖਾਣਾ ਤਾਜ਼ਾ ਕਮਾਣਾ ਤਾਜ਼ਾ ਖਾਣਾ ਹੀ, ਜਿੰਨਾ ਤਾਜ਼ਾ ਕਮਾਣਾ ਤਾਜ਼ਾ ਖਾਣਾ, ਉਹਨਾਂ ਤਾਂ ਡੇਲੀ ਜਾਣਾ ਹੀ, ਦੇਖੋ ਅਪ ਡਾਊਨ ਕਰਨਾ ਹੀ, ਉਧਰ ਵੀ ਇੱਧਰ ਜਾਣਾ, ਇੱਧਰ ਵੀ ਉੱਧਰ ਜਾਣਾ ਹੀ, ਕੰਮਕਾਰ ਵਾਲੇ ਬੰਦੇ ਨੇ। ਇਹ ਤਾਂ ਹੈ ਨਹੀਂ ਵੀ ਵੀ ਮਤਲਬ ਪੋਲਿਟਿਕਸ ਕਰਦੇ ਪਏ ਨੇ ਸਾਰੇ ਹੀ, ਮਤਲਬ ਹਾਲਾਤ ਮਾੜੇ ਨੇ।
ਬਿਲਕੁਲ ਬਿਲਕੁਲ।
ਮਤਲਬ ਇਹ ਕੋਈ ਸਰਕਾਰ ਦੇਖੋ ਰਸਤਾ ਖੋਲ ਦੇ, ਚੰਗੀ ਗੱਲ ਹੈ, ਦੇਖੋ ਦੁਨੀਆ ਨੂੰ ਪਰੇਸ਼ਾਨੀ ਹੋ ਰਹੀ ਹੈ, ਹੈ ਜੀ, ਕੋਈ ਤੁੱਕ ਥੋੜੀ ਬਣਦਾ ਜੀ ਕੋਈ।
ਕੀ ਕਹਿਣਾ ਚਾਹੋਗੇ ਸਰਕਾਰ ਤੇ ਕਿਸਾਨਾਂ ਨੂੰ, ਕੀ ਕਹਿਣਾ ਚਾਹੋਗੇ? ਬਿਲਕੁਲ ਜੀ,
ਤੁਸੀਂ ਪੈਦਲ ਤੇ ਮੋਟਰਸਾਈਕਲ ਵਾਲੇ ਵਾਸਤੇ ਰਸਤਾ ਖੋਲ ਦੋ, ਕੀ ਦਿੱਕਤ ਆ ਰਹੀ ਹੈ? ਕੋਈ ਪਰੇਸ਼ਾਨੀ ਹੈ?
ਬਿਲਕੁਲ
ਚੈੱਕ ਕਰੋ ਤੁਸੀਂ, ਠੀਕ ਹੈ, ਮੋਟਰਸਾਈਕਲ ਜਾ ਰਿਹਾ ਆ ਰਿਹਾ, ਉਹਨੂੰ ਚੈੱਕ ਕਰੋ, ਕੀ ਦਿੱਕਤ ਹੈ ਜੀ?
ਹੂੰ ਬਿਲਕੁਲ ਬਿਲਕੁਲ।
ਹਾਂਜੀ।
ਤੇ ਤੇ ਇੱਥੇ ਬਾਈ ਕੁਝ ਮਿਲ ਕੇ ਕੁਝ ਹੁਣ ਜਿਹੜੇ ਰਸਤੇ ਨੂੰ ਸਮਾਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਕਿਤੇ ਨਾ ਕਿਤੇ, ਕਿਉਂਕਿ ਔਖਾ ਬੜਾ ਹੋ ਰਿਹਾ ਸੀ ਇੱਥੇ ਜਿਹੜਾ ਰਸਤੇ ਨੂੰ ਲੈ ਕੇ, ਕਿਉਂਕਿ ਮੋਟਰਸਾਈਕਲ ਨਹੀਂ ਟੱਪ ਰਹੇ ਸੀ, ਜਿਸ ਨੂੰ ਲੈ ਕੇ ਹੁਣ ਇਹ ਬਾਈ ਉਹ ਵਧੀਆ ਉਪਰਾਲਾ ਕੀਤਾ ਜਾ ਰਿਹਾ ਕਿ ਇੱਥੇ ਹੁਣ ਇਸ ਰਸਤੇ ਨੂੰ ਲੰਘਣ ਵਾਸਤੇ ਬਣਾਇਆ ਜਾ ਸਕੇ ਮੋਟਰਸਾਈਕਲਾਂ ਲੈ ਕੇ, ਕਿਉਂਕਿ ਜਿਹੜਾ ਖਾਰ ਪਿਆ ਹੋਇਆ ਸੀ ਇਹਦੇ ਕਰਕੇ ਮੋਟਰਸਾਈਕਲ ਅੱਗੇ ਟੱਪਣ ਦੇ ਵਿੱਚ ਦਿੱਕਤ ਆਉਂਦੀ ਸੀ। ਉਹਦੇ ਕਰਕੇ ਹੁਣ ਬਾਈ ਹੋਰਾਂ ਦੇ ਵੱਲੋਂ ਇਹ ਵਧੀਆ ਉਪਰਾਲਾ ਕੀਤਾ ਜਾ ਰਿਹਾ ਤਾਂ ਕਿ ਜਿਹੜੇ ਲੋਕ ਨੇ ਉਹ ਅੱਗੇ ਨਿਕਲ ਸਕਣ, ਤਾਂ ਕਿ ਪਿੱਛੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਕੀ ਲੱਗਿਆ ਕਿ ਜੋ ਹਾਲਾਤ ਬਣੇ ਹੋਏ ਨੇ? ਤੁਸੀਂ ਆਪਣੇ ਕਮੈਂਟ ਇਸ ਵੀਡੀਓ ਦੇ ਵਿੱਚ ਜ਼ਰੂਰ ਦਿਓ। ਤੁਸੀਂ ਜਰੂਰ puadh TV punjab ਦੇ ਨਾਲ, ਤੁਹਾਨੂੰ ਹਰ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।